ਧੰਨ ਧੰਨ ਦਾ ਧੰਨ ਦੱਸ ਦੇ। ਗੁਰਦੁਆਰਾ ਸਾਹਿਬ ਜਾਣੀ ਹੈ, ਦੁੱਖ ਨਿਵਾਰਨ ਲੁਧਿਆਣੇ। ਹਾਂ, ਮੁਰਗੀ ਦਾ ਸੌਦਾ ਕਰੀ ਜਾਂਦਾ ਤੂੰ।
ਗੱਬਣ ਕਿੰਨੀ
3 ਮਹੀਨੇ ਦੀ।
ਚਾਰ ਦੰਦ। ਕਿੰਨੇ ਮੁੱਲ ਆ ਬੇਟਾ ਇਹਦਾ?
20,000 ਰੁਪਏ।
ਵੇਚਣੀ ਕਿੰਨੇ ਦੀ?
ਤੁਸੀਂ ਦੱਸ ਦਿਓ।
ਤੂੰ ਦੱਸਣਾ ਹੈ।
ਤੁਸੀਂ ਦੱਸ ਦਿਓ।
ਅਸੀਂ ਤਾਂ ਕਹਿੰਦੇ 12,000 ਲੈ ਲੈ, ਸਾਡੇ ਕਹਿਣ ਦਾ ਕੀ ਹੈ? ਜਿੰਨੇ ਦਾ ਧੰਨ ਧੰਨ ਦਾ ਧੰਨ ਦੱਸ ਦੇ। ਇੱਕੋ ਹੀ।
ਇੱਕ ਹੀ ਆ।
ਇੱਕੋ ਹੀ, ਹਾਂ ਨਾ।
16,000 ਦੀ ਪੱਠ ਦੇਣੀ।
ਹਲ ਜਿਵੇਂ ਤੂੰ ਰਾਹ ਦਿੱਤਾ ਨਾ, ਮੈਂ ਵੀ ਤੈਨੂੰ ਮੁੱਲ ਉਵੇਂ ਲਾਉਂਗਾ। ਆ ਫੜ ਲੈ, ਫੜ ਤਾਂ ਲੈ।
ਨਾ ਇਹ।
ਇੱਕੋ ਹੀ ਕਹੂੰਗਾ, 14,000 ਤੋਂ ਪੰਜੀ ਨਾ ਘੱਟ ਨਾ ਵੱਧ।
ਨਹੀਂ, 14।
ਨਾ ਦੱਸ, ਤੂੰ ਜਿਵੇਂ ਬੇਟਾ ਰਾਹ ਰਸਤਾ ਦਿੱਤਾ ਨਾ, ਮੈਂ ਤੈਨੂੰ ਉਵੇਂ ਉਵੇਂ ਮੁੱਲ ਲਾਇਆ ਤੈਨੂੰ ਵਧੀਆ।
ਮੈਂ ਪੱਕੀ ਗੱਲ ਦੱਸਤੀ, 16 ਤੋਂ ਘੱਟ ਇੱਕ
ਇੱਕ ਮਿੰਟ, ਕਿੱਥੇ ਜਾਣੀ, ਕਿੱਥੇ ਵੀ ਦੱਸ ਦੇ।
ਗੁਰੂ ਘਰ ਜਾਣੀ ਆ ਇਹ।
ਬਸ।
ਗੁਰਦੁਆਰਾ ਸਾਹਿਬ ਜਾਣੀ ਹੈ, ਦੁੱਖ ਨਿਵਾਰਨ ਲੁਧਿਆਣੇ।
ਤਾਂ ਹੀ ਮੈਂ ਘਟਾਤੀ।
ਲੈ, ਤੈਨੂੰ ਪਤਾ ਹੀ ਨਹੀਂ ਕਿਵੇਂ ਕਿ ਤੂੰ।
ਦੱਸਿਆ ਤਾਂ ਤੈਨੂੰ ਹੋਣਾ ਸੀ।
ਹੁਣ ਦੱਸਿਆ ਵੀ ਚੱਲ।
ਨਹੀਂ, ਮੈਂ ਤੁਹਾਨੂੰ ਦੱਸਦਾ ਵੀ ਗੁਰੂ ਘਰ ਜਾਣੀ ਆ, ਦੇਖ ਲੈ।
ਜਾਇਜ਼ ਪੈਸੇ ਆ, ਜਾਇਜ਼।
ਹਾਂ।
ਜਾਇਜ਼ ਪੈਸੇ।
16,000 ਜਾਇਜ਼ ਆ, ਨਜਾਇਜ਼।
ਉਹਨੂੰ ਗੱਲ ਕਰ ਕੋਈ ਬੇਟਾ।
ਜਾਇਜ਼ ਆ।
ਸਹੀ ਗੱਲ ਕਰ।
ਜਾਇਜ਼ ਗੱਲ ਕਹਦੇ, ਹਾਂ ਨਾ।
ਗੁਰਦੁਆਰਾ ਦੁੱਖ ਨੂੰ।
ਕੀ ਮਾਨ ਕੀ ਆ ਹੁਣ? ਕੀ ਮਾਨ ਆ, ਹਾਂ ਨਾ।
ਇੱਕ ਹੀ ਗੱਲ ਕਹਿੰਦਾ।
ਹਾਂ।
15,500 ਦੀ ਪੱਠ ਦੇਣੀ।
ਚੱਲ 14.5 ਦੀ ਪਾਤੀ, ਲੈ ਰੁਪਈਏ। ਬਸ ਠੀਕ ਆ। ਚੱਲ 15 ਦੀ ਆ ਓਏ, 15 ਦੀ ਆ।
ਬਾਤ ਹੁਣ ਠੀਕ ਹੈ।
ਉਹ 15 ਦੀ ਆ।
ਲਿਖਾਈ ਆ।
ਹਾਂ।
ਚਲ।
ਕੱਢੋ ਬਾਹਰ, ਦੇ ਪੈਸੇ, ਰੱਸੀ ਪਾ ਲੈ।
ਰੱਸੀ ਹੈਗੀ ਯਾਰ, ਇਹਦੀ ਖੋਲ ਦੇ ਬੱਕਰੇ ਦੀ।
ਹਾਂ ਹਾਂ, ਇਹਦਾ ਕੀ ਦਿਖਾਉਣਾ?
ਆ ਜਾਓ, ਪੈਸੇ ਤਾਂ ਪੁੱਛ ਕੇ ਦੇਣੇ ਮੈਂ, ਆ ਜਾਓ।
ਚਲੋ ਆ ਜਾ ਮੁੰਡਿਆ।
ਰੱਸੀ ਫੜਾ ਦੇ ਵੀਰੇ, ਆਈ ਲੈ ਜਾਣ ਦੇ।
ਹਾਂ।
ਗੱਬਣ ਆਈ। ਅੰਕਲ, ਤੂੰ ਦੇ ਦੇ।
ਦੇ ਦੋ, ਕਹਿੰਦੇ ਸੀ ਆਪੇ ਜ਼ਿੰਮੇਵਾਰ ਹੈ। ਇਹ ਤਾਂ ਕੀ ਦਿਖਾਉਣ ਲੱਗੇ ਆਪਾਂ, ਇਹ ਤਾਂ ਟੌਪ ਚੀਜ਼ ਹੈ।
ਉਹ ਟੋਪ ਹੋਵੇ ਜਾਂ ਧੁੱਪ, ਠੀਕ ਹੈ, ਬੱਚੇ ਜੋ ਕੇ ਹੋਵੇ। ਚਲੋ ਲੈ ਜਾਓ ਫਿਰ।
ਦਿਓ ਪੈਸੇ ਦਿਓ।
ਇੱਕ ਮਿੰਟ।
ਜਾਂ ਪ੍ਰਧਾਨ ਨੂੰ ਦਿਖਾਇਆ ਤੂੰ ਪੈਸੇ ਦੇ।
ਆ ਜਾ ਵੀ, ਆ ਜਾ ਮੁੰਡਿਆ, ਆ ਫੜਾ ਦੇ ਮੈਨੂੰ, ਦਿਖਾ ਕੇ ਪੈਸੇ ਲੈ ਲੈ। ਕੋਈ ਨਹੀਂ, ਚੰਗੀ ਗੱਲ ਹੁੰਦੀ ਹੈ ਵੀ।
ਦਿੱਕਤ ਨਹੀਂ।
ਨਹੀਂ, ਚੰਗੀ ਗੱਲ ਹੈ ਵੀ।
ਕੱਲ ਅਗਲਾ ਕਹਿ ਮੇਰੇ ਪੱਲੇ ਕੁਛ ਨਹੀਂ ਰਹਿਣਾ।
ਆਹੋ।
ਅਗਲੇ ਨੇ ਮਾਲਕ ਬਣਾਇਆ।
ਕੀ ਮਹੂ ਲੱਗ ਗਿਆ ਤੈਨੂੰ?
ਪ੍ਰਧਾਨ ਸਾਹਿਬ।
ਪ੍ਰਧਾਨ ਜੀ, ਇਹ ਪ੍ਰਧਾਨ ਜੀ, ਇੱਕ ਹੋਰ ਲੈ ਲਈ ਜੀ।
ਇਹ ਦਿਖਾਇਆ।
ਆ ਲੈ ਲਈ ਜੀ। ਨਾ ਜੀ ਨਾ। ਕਿੰਨੇ ਕਿੰਨੇ ਚਿਰ ਦੀ ਹੈ? 3 ਮਹੀਨਿਆਂ ਦੀ ਹੈ ਜੀ। ਹਾਂਜੀ ਹਾਂ, 3 ਮਹੀਨਿਆਂ ਦੀ।
ਦੱਸ ਦੇ ਹੁਣ ਤਾਂ ਬਾਈ।
ਹੈਂ?
ਪੱਠ
ਪੈਸੇ ਬਹੁਤ ਲੈ ਲਏ।
ਆ ਦਿਓ ਜੀ 15,000।
ਹਾਂ ਲਾਡੀ।
ਥੋੜੇ।
ਠੀਕ ਆ ਬਾਈ, ਠੀਕ ਆ।
मैं 12 लगा के आया था प्रधान जी।
ਠੀਕ ਆ, ਠੀਕ ਆ।
ਕੱਲ ਤੂੰ 12 ਲਾਇਆ ਜਾਂ 500 ਕਰ ਦੇ ਯਾਰ।
लगा के आया था मैं।
ਉਹ ਜੀ, ਤੁਸੀਂ ਇਸ ਗੱਲ ਤੇ ਨਾ ਜਾਓ, ਤੁਸੀਂ ਜਿਹੜਾ ਆਪਣਾ ਸੌਦਾ ਹੈ ਆਪਾਂ ਉਹ ਕਰੋ। ਇਹ ਮੰਡੀ ਹੈ।
ਵਧੀਆ, ਵਧੀਆ, ਇੱਕ ਨੰਬਰ ਚੀਜ਼ ਆ ਯਾਰ।
ਹਾਂ।
ਦੇ ਪੈਸੇ।
कुछ नहीं, अच्छे ਗੱਭਣ है तो।
ਲਿਆ ਕੇ ਕਦੇ ਨਕਦਗੀ ਨਹੀਂ ਕਰੀ।
ਹਾਂ।
ਤੁਹਾਨੂੰ ਪੁੱਛ ਕੇ ਦੇਣੇ।
ਦੇ ਦੇ।
वो कोई नहीं, ले लो, अच्छी पੱਠ है, ਗੱਭਣ है वो।
ਇਹਦਾ 12 ਦੀ ਲੈ ਕੇ ਦੇਣੀ।
ਸਹੀ ਹੈ।
ਇੱਕ, ਦੋ,
ਲੈ ਫੜ ਕਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, 10, 11, 12, 13, 14, ਆ ਲੈ ਬੇਟਾ 15।
ਤੋੜ ਦੇ ਦੇ ਬੇਟਾ, ਤੂੰ ਭਾਵੇਂ ਜਿੰਨੀ ਮਰਜ਼ੀ ਦੇ।
ਉਹ ਕੋਈ ਚੱਜ ਦੀ ਗੱਲ ਕਰ, 13 ਤੋਂ 200 ਘੱਟ।
ਜਾਂ 12.5 ਦੀ ਲੈ।
12.5 ਦੀ ਨਹੀਂ ਹੈਗੀ ਐ, 8000 ਦੀ ਪੱਠ ਦੇ।
ਨਹੀਂ ਬਾਈ।
ਫਿਰ ਕਿੰਨੇ ਦੀ ਪਾਵਾਂ ਫਿਰ?
ਨਹੀਂ।
ਹਾਂ ਨਾ।
150 ਹੋਰ ਘੱਟ।
8.5 ਦੀ।
ਨਹੀਂ ਬਾਈ, ਨਹੀਂ।
ਕਿੰਨੇ ਦੀ ਲਾਸਟ? ਇੱਕੋ ਹੀ ਹਾਂ ਨਾ।
ਇੱਕੋ।
ਇੱਕੋ ਹੀ। ਨਹੀਂ, 12 11 ਦੀ ਨਹੀਂ ਵਿਕਣੀ ਇਹ।
ਉਹ ਲੈ ਲੈ ਪੱਠ, ਉਹਦੇ ਖੜੀ ਆ ਪੱਠ ਦੇ, ਹੀਰੇ ਵਰਗੀ ਪੱਠ ਆ।
ਉਹ ਲੈ ਫੜ, ਕਿੰਨੇ ਦੀ ਪਾਉਣੀ ਹੁਣ? ਕੋਈ ਉਹ ਨਹੀਂ, 12 ਦੀ ਕਿੱਥੇ ਵਿਕਣੀ ਐ?
ਬਸ 12,000 ਦੀ। ਤੇਰੀ ਮਰਜ਼ੀ ਹੈ।
ਆ ਲੈ ਜਾ ਫੜ, ਤੇਰਾ ਚਿੱਤ ਮੰਨੇ ਵੇਚੀ, ਤੇਰਾ ਇਹਨਾਂ ਚਿੱਤ ਮੰਨਣਾ। ਫੜ ਤਾਂ ਲੈ, ਪੂਰੇ 9000 ਦੀ ਐ।
ਨਹੀਂ ਬਾਈ, ਨਹੀਂ।
ਉਹ 9 ਦੀ ਪਾ ਦੇ।
ਨਹੀਂ ਬਾਈ, ਨਹੀਂ, ਉਹ ਨਹੀਂ ਹੁੰਦੇ।
ਫਿਰ ਕਿੰਨੇ ਦੀ ਆ ਲਾਸਟ? ਹਾਂ ਨਾ।
ਜਦ ਲਾਸਟ।
ਹਾਂ।
ਇੱਕੋ ਹੀ ਕਹੂੰਗਾ।
ਹਾਂ।
11,500 ਦੀ ਹੋਊਗੀ, ਹਾਂ ਨਾ।
ਇੰਨੇ ਦੀ ਹੈਗੀ ਐ?
ਬਸ ਇੰਨੇ ਦੀ
ਨਹੀਂ ਜੀ, ਮੈਂ ਇਹਨਾਂ ਮੈਂ ਆਪਦੇ ਕਸਟਮਰ ਨੂੰ ਇਹਨਾਂ ਨੂੰ ਲੈ ਕੇ ਇੱਕੋ ਮਿੰਟ ਰੁਕੋ, ਬਾਅਦ ਚੱਲਦੇ ਆ ਫਿਰ ਆਪਾਂ। ਹਾਂ ਬੋਲ।
ਬਸ 11.5 ਦੀ ਹੋਊਗੀ।
ਉਹ ਨਹੀਂ, 11.5 ਦਾ ਤਾਂ ਨਹੀਂ ਹੈ।
ਨਾਲ ਹੀ ਹੈ ਬਸ, ਤੇਰੇ ਸਮਝ ਭਰਾਵਾ ਕੀ ਕਰੀਏ ਭਰਾਵਾ, ਪਾਠੀ।
ਆ ਲੈ ਫੜ।
ਨਹੀਂ।
ਉਹ ਫੜ ਤਾਂ ਲੈ, 9.5 ਦੀ ਕਰਤੀ ਬਸ।
ਨਹੀਂ ਬਾਈ, ਨਹੀਂ ਹੁੰਦੀ।
ਉਹ ਠੀਕ ਆ, ਰੱਖ ਲੈ।
ਨਹੀਂ ਬਾਈ, ਨਹੀਂ ਹੁੰਦੀ, ਨਹੀਂ ਹੁੰਦੀ।
ਕੀ ਯਾਰ, ਤੁਸੀਂ ਨਾ ਬਸ ਫਿਰ ਉਹ ਗੱਲ ਵੀ ਗੰਨਾ ਨਹੀਂ ਦੇਣਾ, ਭੇਲੀ ਦੇ ਦੇਣੀ ਹੈ।
ਮੈਨੂੰ ਪਤਾ ਨਾ ਘਰ ਦੀ ਪਾਲੀ ਹੋਈ। ਨਹੀਂ ਬਾਈ, ਨਹੀਂ, ਚੀਜ਼ ਦੇਖ ਬਾਈ।
ਮੁੱਲ ਕੱਚਾ ਲਾਇਆ?
ਨਹੀਂ, ਕੱਚਾ ਹੀ ਹੈਗਾ।
ਨਹੀਂ, ਮੁੱਲ ਕੱਚਾ ਲਾਇਆ।
ਨਹੀਂ, ਕੱਚਾ ਹੈਗਾ ਬਾਈ ਜੀ, ਕੱਚਾ ਹੈਗਾ, ਮੰਨਿਆ ਵੀ।
ਪੱਕਾ ਕੀ ਹੈ?
ਪੱਕਾ।
ਪੱਕਾ।
ਜਾਂ ਆਪਣੇ 100 ਹੋਰ ਘੱਟ ਦੇ ਦੀ।
ਉਹ ਯਾਰ, ਕੋਈ ਚੱਜ ਦੀ ਗੱਲ ਕਰ ਲੈ, 100 50 ਪਿੱਛੇ ਮੁਰਗੀ ਦਾ ਸੌਦਾ ਕਰੀ ਜਾਂਦਾ ਤੂੰ। ਨਾ ਮੁਰਗੀ ਦਾ ਸੌਦਾ ਕਰਦਾ ਇਹ।
ਇਹ ਪੱਠ ਤਾਂ ਦੇਖ ਲੈ ਯਾਰ ਐਂ।
ਉਹ ਦੇਖ ਲਈ ਪੱਠ, ਤੈਨੂੰ ਕੱਚਾ ਲਾਇਆ ਮੁੱਲ ਆਹ?
ਕੱਚਾ ਹੀ ਹੈਗਾ ਵੀਰੇ।
ਪੱਕਾ ਕੀ ਆ ਫਿਰ ਦੱਸ, ਕੋਈ ਇੱਕੋ ਹੀ ਕਹੇ ਹਾਂ ਨਾ।
ਇੱਕੋ।
ਇੱਕੋ ਹੀ।
ਪੂਰੇ 11,000 ਦੀ।
ਆ ਲੈ ਫੜ।
ਨਹੀਂ, ਨਹੀਂ ਹੁਣ।
ਆ ਫੜ ਵਾ, ਉਹ ਫੜ ਲੈ।
ਰਹਿ ਕੀ ਗਿਆ?
ਮੱਥੇ ਨਾਲ ਲਾ ਲੈ। ਪਰਚੀ ਆਪੋ ਆਪਣੀ ਹੋਊਗੀ, 100 ਲੈਣਾ ਮੈਂ ਆ, ਪੂਰੇ 10 ਦੀ ਆ ਜੀ, ਪਕੜੋ।
ਨਹੀਂ ਬਾਈ।
ਹੈਂ? ਉਹ ਛੱਡ ਪਰਾਂ, ਮਾਰੀ ਜਾਣਾ ਭਗਾਈ ਹੁਣ। ਫੜ ਲੈ।
ਠੀਕ ਆ ਯਾਰ ਹੁਣ।
ਬਣਾ ਵੀਡੀਓ, ਲੈ ਜਾ।
बहुत तगड़ी है गई।
ਜਾਓ।